ਬਾਈ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ Satpal Ratia YouTube ਤੇ Facebook channel ਤੇ। ਅੱਜ ਦੇ ਸਾਡੇ ਮਹਿਮਾਨ ਨੇ ਡਾਕਟਰ ਮੀਤ ਮਾਹਲ, ਜੋ ਕਿ ਤੁੰਗਵਾਲੀ ਤੋਂ ਬਹੁਤ ਮਸ਼ਹੂਰ ਤੇ ਚੰਗੇ ਤਜਰਬੇਕਾਰ ਡਾਕਟਰ ਨੇ ਮੱਝਾਂ ਤੇ ਗਾਵਾਂ ਦੇ ਵਿੱਚ। ਅਕਸਰ ਸਾਡੇ ਕੋਲੇ ਮਾਨਕੋਟ ਤੁੰਗਵਾਲੀ ਆਉਂਦੇ ਰਹਿੰਦੇ ਨੇ ਤੇ ਬਾਈ ਜੀ ਉਹਨਾਂ ਨਾਲ ਕੋਈ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤੇ ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਬਾਈ ਜੀ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ, ਚੜ੍ਹਦੀ ਕਲਾ।
ਕਿਹੜਾ ਪਿੰਡ ਆ ਤੁਹਾਡਾ?
ਆਪਣਾ ਹੀ ਮੇਨ ਪਿੰਡ ਤੁੰਗਵਾਲੀ ਜੀ।
ਅੱਛਾ, ਤੇ ਮੱਝਾਂ ਗਾਵਾਂ ਤੇ ਹੋਰ ਤੁਸੀਂ ਕਿਹੜੇ ਕਿਹੜੇ ਪਸ਼ੂਆਂ ਤੇ ਕੰਮ ਕਰ ਰਹੇ ਹੋ?
ਜ਼ਿਆਦਾਤਰ ਤਾਂ ਆਪਣੇ ਕੋਲੇ ਮੱਝਾਂ ਗਾਵਾਂ ਦਾ ਕੰਮ ਹੈ, ਅਤੇ ਹੁਣ ਜਿਵੇਂ ਵੀਰ ਕੋਲੇ ਘੋੜੀਆਂ ਰੱਖੀਆਂ ਵੀਆਂ, ਇਹ ਵੀ ਦੇਖਦੇ ਹਾਂ, ਡੋਗ ਹੋ ਗਏ, ਗੋਟ ਹੋ ਗਈ ਹੈ ਨਾ, ਸਾਰੇ ਦੇਖੀ ਦੇ।
ਠੀਕ ਹੈ ਜੀ। ਹਾਂਜੀ, ਹਾਂ, ਅੱਛਾ, ਸਾਰੀ ਦੇਖ ਲੈਂਦੇ। ਤੇ ਸਪੈਸ਼ਲਿਸਟ ਮੈਨੂੰ ਲੱਗਦਾ ਤੁਸੀਂ ਟੀਕਿਆਂ 'ਚ ਜ਼ਿਆਦਾ ਜਾਣੇ ਜਾਂਦੇ ਹੋ, ਟੀਕੇ ਭਰਾਈ ਦੇ ਵਿੱਚ ਤੁਸੀਂ ਚੰਗੇ।
ਨਹੀਂ, ਮੈਨੂੰ ਸ਼ੌਂਕ ਹੈ ਜ਼ਿਆਦਾ ਉਹਨਾਂ ਦਾ ਪਸ਼ੂਆਂ ਦਾ, ਮੱਝਾਂ ਗਾਵਾਂ ਜ਼ਿਆਦਾ ਸ਼ੌਂਕ, ਚੰਗੇ ਟੀਕੇ ਭਰਨਾ ਨਾ, ਚੰਗਾ ਦੁੱਧ ਹੋਵੇ, ਚੰਗਾ ਰਿਜ਼ਲਟ ਹੋਵੇ।
ਅੱਛਾ, ਹਾਂਜੀ।
ਹਾਂ,
ਤੁਸੀਂ ਮੱਝਾਂ ਦੇ ਵਿੱਚ ਕਿਹੜੇ ਟੀਕੇ ਨੂੰ ਬੈਟਰ ਮੰਨਦੇ ਹੋ, ਵਧੀਆ ਟੀਕਾ ਕਿਹੜਾ ਸੀਮਨ ਹੈ?
ਜ਼ਿਆਦਾਤਰ ਮੈਂ ਹਿਸਾਰ ਪੁਆਇੰਟ ਦਾ ਸੀਮਨ ਵਰਤਦਾ ਹੁੰਦਾ, ਚੌਦਾਂ ਸੱਤਰ ਦਸ ਬੁੱਲ।
ਅੱਛਾ। ਅੱਛਾ,
ਇੱਕ ਉਹਨਾਂ ਦਾ ਰੁਸਤਮ ਹਿੰਦ ਹੈ, ਇੱਕ ਅਭਿਮਨਿਊ, ਜਿਨ੍ਹਾਂ ਦਾ ਵੀ ਰਹਿਣ ਦਾ ਰਿਜ਼ਲਟ ਵੀ ਚੰਗਾ ਅਤੇ ਦੁੱਧ ਦਾ ਰਿਜ਼ਲਟ ਵੀ ਚੰਗਾ, ਕਿਉਂਕਿ ਆਪਾਂ ਦੁੱਧ ਵੀ ਚਾਹੀਦਾ ਅਤੇ ਕਨਸੀਵ ਵੀ ਕਰਨ ਪਸ਼ੂ ਫਿਰ ਹੀ ਵਧੀਆ।
ਹਾਂਜੀ। ਤੇ ਹੂੰ ਹੂੰ ਠੀਕ ਹੈ।
ਹਾਂ,
ਤੇ ਬਾਈ ਜੀ ਟੀਕੇ ਕਾਮਯਾਬ ਚੀਜ਼ ਹੈ ਇਹ, ਥੋੜ੍ਹਾ ਜਿਹਾ ਨਾ ਸ਼ੰਕਾ ਜਿਹਾ ਖੁੰਡ ਚਰਚਾ ਕਹਿ ਲਓ, ਬੜੀ ਚੀਜ਼ਾਂ ਚੱਲਦੀਆਂ ਨੇ, ਦੇਖਦੇ ਹਾਂ ਕਿ ਮੱਝਾਂ ਗਾਵਾਂ ਰਹਿੰਦੀਆਂ ਬਹੁਤ ਘੱਟ ਹੈ ਟੀਕੇ ਭਰਾਇਆਂ ਤੋਂ, ਰਿਪੀਟ ਹੁੰਦੀਆਂ ਵਾਰ-ਵਾਰ।
ਨਹੀਂ, ਜਦੋਂ ਰਹਿਣ ਦੇ ਕਾਰਨ ਕਈ ਹੋ ਜਾਂਦੇ ਆ, ਇੱਕ ਤਾਂ ਡਾਕਟਰ ਦਾ ਵੀ ਹੋਇਆ, ਉਹ ਆਪਾਂ ਕਾਰਨ ਵਾਲੇ ਗੱਲ ਕਰਦੇ ਵੀ ਰਹਿਣ ਦੇ ਕਾਰਨ ਤਿੰਨ ਚਾਰ ਹੋ ਜਾਂਦੇ ਪਸ਼ੂਆਂ ਦੇ।
ਹੂੰ ਹਾਂਜੀ। ਹੂੰ
ਇੱਕ ਤਾਂ ਘਰ ਵਾਲਿਆਂ ਦਾ ਵੀ ਹੋ ਜਾਂਦਾ, ਦੂਸਰਾ ਡਾਕਟਰ ਦਾ ਵੀ ਆ, ਅਤੇ ਤੀਸਰਾ ਸੀਮਨ ਦਾ ਵੀ ਹੈਗਾ।
ਪਹਿਲਾਂ ਘਰ ਵਾਲਿਆਂ ਬਾਰੇ ਦੱਸੋ ਵੀ ਘਰ ਵਾਲਿਆਂ ਦੀ ਕਿੱਥੇ ਗਲਤੀ ਹੁੰਦੀ?
ਘਰ ਵਾਲਿਆਂ ਦਾ ਇਹ ਹੈ ਜੀ, ਘਰ ਵਾਲੇ ਨਾ ਪਸ਼ੂ ਨੂੰ ਦੇਖ ਕੇ ਵੜ ਗਏ ਤਾਰਾਂ ਅਤੇ ਡਾਕਟਰ ਨੂੰ ਫੋਨ ਕਰਨਗੇ, ਡਾਕਟਰ ਆ ਜਾ ਟੀਕਾ ਭਰ ਕੇ ਆ, ਪਸ਼ੂ ਸਾਡਾ ਹੀਟ 'ਚ ਹੈ।
ਹੂੰ ਹੂੰ
ਤਾਂ ਮੇਰੇ ਵਰਗਾ ਜਾਂਦਾ, ਜਾ ਕੇ ਬਸ ਲੋਡ ਕੀਤਾ ਸੀਮਨ, ਅੰਦਰ ਧਰਤਾ, ਕਿਉਂ ਕਾਹਲੀ 'ਚ ਹੁੰਦਾ ਉਹ ਪਸ਼ੂ, ਦੁਬਾਰੇ ਫੇਰ ਤਾਰਾਂ ਦਿੰਦਾ ਐਵੇਂ ਜੋ ਫੇਰ, ਪਰ ਉਹਨਾਂ ਜਾਂਚ ਤਾਂ ਪੂਰੀ ਕਰਦੇ ਨਹੀਂ, ਨਾ ਹੀ ਉਹਨੂੰ ਸਮਝਾਉਂਦੇ ਆ ਵੀ ਕੀ ਗੱਲ ਆ।
ਹੂੰ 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 ਹੂੰ
ਮੇਰਾ ਅਸੂਲ ਆ, ਪਹਿਲਾਂ ਮੈਂ ਉਹਨੂੰ ਪੁੱਛਣਾ ਪਸ਼ੂ ਤੁਹਾਡਾ ਇਹਨੂੰ ਕੈ ਦਿਨ ਹੋ ਗਏ ਤਾਰਾਂ ਦਿੰਦੇ ਨੂੰ, ਕਦੋਂ ਬੋਲਿਆ ਸੀ, ਕੀ ਸਿਸਟਮ ਸੀ, ਸਾਰੀ ਜਾਣਕਾਰੀ ਲੈ ਕੇ ਫੇਰ ਇਹ ਕਰਦਾ ਉਹਨਾਂ ਨੂੰ।
ਹੂੰ ਹੂੰ ਹੂੰ
ਅਤੇ ਸੀਮਨ ਵੀ ਚੰਗਾ ਵਰਤਦਾ ਅਤੇ ਜਿਹਦੇ ਨਾਲ ਆਪਣਾ ਰਿਜ਼ਲਟ ਚੰਗਾ ਹੀ ਮਿਲਦਾ ਆਪਾਂ ਨੂੰ।
ਠੀਕ ਹੈ। ਅੱਛਾ, ਠੀਕ ਹੈ।
ਠੀਕ ਹੈ, ਹਾਂਜੀ। ਤਾਂ ਤੁਹਾਨੂੰ ਬਹੁਤ ਘੱਟ ਪਸ਼ੂ ਰਿਪੀਟ ਮਾਰਦੇ ਆ। ਜੇ ਮੈਨੂੰ ਜਗ ਲੱਗੇ ਵੀ ਪਸ਼ੂ ਦੇ ਵਿੱਚ ਕੋਈ ਪ੍ਰੋਬਲਮ ਆ, ਤਾਰਾਂ ਗੰਧਲੀਆਂ, ਸਾਫ਼ ਤਾਰਾਂ ਨਹੀਂ ਦਿੰਦਾ, ਹੀਟ ਘੱਟ ਰੱਖਦਾ, ਤਾਂ ਆਪਾਂ ਉਹਨੂੰ ਨਾਲ ਮਿਨੀ ਮਿਕਸਰ ਸਟਾਰਟ ਕਰਾਉਂਦੇ ਹਾਂ, ਤਾਂ ਤਿੰਨ ਦਿਨ ਲਗਾਤਾਰ ਉਹਦੇ ਬੱਚੇਦਾਨੀ 'ਚ ਦਵਾਈ ਭਰਦੇ ਹਾਂ।
ਕਦੋਂ? ਹੂੰ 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 ਠੀਕ ਹੈ, ਓਕੇ। ਫਿਰ ਜਾ ਕੇ ਤੁਸੀਂ ਟੀਕਾ ਭਰਦੇ ਹੋ, ਕੱਚਾ ਟੀਕਾ ਜਾਂ ਕੱਚੀ ਹੇਠ 'ਚ ਟੀਕਾ ਨਹੀਂ ਭਰਦੇ?
ਨਾ ਨਾ, ਕੱਚੀ ਹੀਟ 'ਚ ਟੀਕਾ ਨਹੀਂ ਭਰਦੇ,
ਕੱਚੇ ਹੇਠ 'ਚ ਟੀਕਾ ਨਹੀਂ ਭਰਨਾ ਚਾਹੀਦਾ, ਤਾਂ ਹੀ ਮਤਲਬ ਰਹਿਣ ਦਾ ਕਾਰਨ ਹੈ ਨਾ।
ਪਸ਼ੂ ਖਰਾਬ ਹੋ ਜਾਂਦੇ ਆ, ਕਿਉਂਕਿ ਪਹਿਲਾਂ ਘਰ ਵਾਲੇ ਵੀ ਕਾਹਲੀ ਹੁੰਦੇ ਆ, ਉੱਧਰੋਂ ਕਈ ਸੀਮਨ ਵੀ ਨਹੀਂ ਸਹੀ ਆਉਂਦੇ।
ਅੱਛਾ, ਇਹ ਵੀ ਇੱਕ ਕਾਰਨ ਹੈ। ਹੂੰ
ਹੁਣ ਆਪਾਂ ਡਾਕਟਰ ਦੇ ਵਿੱਚ ਕਿਸੇ 'ਚ ਨੁਕਸ ਨਹੀਂ ਕੱਢ ਸਕਦੇ, ਕਿਉਂਕਿ ਸਾਰੇ ਡਾਕਟਰ ਨੂੰ ਐਂ ਹੁੰਦਾ ਵੀ ਆਪਣਾ ਕੰਮ ਵਧੀਆ ਚੱਲੇ, ਪਰ ਗਲਤੀ ਉਹਨਾਂ ਦੀ ਹੈਗੀ, ਵਿੱਚ ਸੀਮਨ ਦੀ ਗਲਤੀ ਹੁੰਦੀ ਹੈ, ਵਿੱਚੋਂ ਸੀਮਨ ਨਹੀਂ ਸਹੀ ਆਉਂਦਾ, ਉਹ ਵਿਚਾਰੇ ਕੀ ਕਰਨ ਹੈ ਨਾ।
ਹਾਂ ਹਾਂ ਹਾਂਜੀ। ਹੂੰ ਹੂੰ ਹੂੰ
ਮੈਂ ਤਾਂ ਲੈਬ 'ਤੇ ਵੀ ਲਾ ਲੈਂਦਾ ਹੁੰਦਾ, ਜੇ ਮੈਨੂੰ ਲੱਗੇ ਨਾ ਵੀ ਸੀ ਸੀਮਨ ਦੇ ਵਿੱਚ ਗੜਬੜ ਹੈ, ਤਾਂ ਲੈਬ 'ਤੇ ਲਾ ਕੇ ਟੈਸਟ ਕਰ ਲਈਦਾ ਵੀ ਪਤਾ ਲੱਗ ਜਾਂਦਾ ਸਪਰਮ ਕਿੰਨੇ ਕੁ ਹੈ ਨਾ, ਕਿੰਨੀ ਕੁ ਗਿਣਤੀ ਹੈ।
ਠੀਕ ਹੈ। ਹਾਂਜੀ। ਹੂੰ
ਇਸ ਕਰਕੇ ਮੇਰੇ ਪਸ਼ੂ ਰਿਪੀਟ ਬਹੁਤ ਘੱਟ ਮਾਰਦੇ ਆ।
ਅੱਛਾ, ਤੇ ਹੋਰ ਦੋ ਤਿੰਨ ਕਾਰਨ ਦੱਸਦੇ ਸੀਗੇ ਤੁਸੀਂ, ਅਗਲਾ ਕਾਰਨ ਕੀ ਆ?
ਅਗਲਾ ਕਾਰਨ ਸੀਮਨ ਦਾ ਹੀ, ਸੀਮਨ ਨਹੀਂ ਸਹੀ ਦਿੰਦੇ।
ਅੱਛਾ।
ਹਾਂ, ਅਗਲਾ ਸੀਮਨ ਆਪਾਂ ਨੂੰ ਫੜਾ ਜਾਂਦਾ, ਆਪਾਂ ਜਾਂਚ ਹੀ ਨਹੀਂ ਕਰਦੇ ਵੀ ਡੈਡ ਆ ਕਿਵੇਂ ਆ।
ਠੀਕ ਹੈ। ਹੂੰ। ਹੂੰ।
ਕਈ ਵਾਰੀ ਸੀਮਨ ਹੀ ਡੈਡ ਹੁੰਦਾ ਵਾ, ਟੀਕੇ ਭਰੀ ਜਾਂਦੇ, ਟੀਕੇ ਭਰੀ ਜਾਂਦੇ, ਪਸ਼ੂ ਆਪਣਾ ਰਹਿੰਦਾ ਨਹੀਂ। ਤਾਂ ਉੱਥੇ ਵੀ ਨਾ ਆਪਾਂ ਨੂੰ ਚੇਂਜ ਕਰਕੇ ਸੀਮਨ ਵਰਤਣਾ ਪੈਂਦਾ, ਵੀ ਜਿਵੇਂ ਅੱਜ ਆਪਾਂ ਚੌਦਾਂ ਸੱਤਰ ਦਸ ਭਰਿਆ ਨਾ, ਚਾਰ ਕੁ ਟੀਕੇ ਉਹਦੇ ਭਰਿਆ, ਚਾਰ ਕੇਆਂ ਆਪਾਂ ਰੁਸਤਮ ਹਿੰਦ ਦੀਆਂ ਕਰਤੀਆਂ, ਚਾਰ ਕੇਆਂ ਅਭਿਮਨੂ ਦੀਆਂ ਕਰਤੀਆਂ ਨਾ, ਐਂ ਬਦਲ ਬਦਲ ਕੇ ਵੀ ਇਹ ਕਰਨ ਨਾਲ ਰਿਜ਼ਲਟ ਚੰਗਾ ਮਿਲ ਜਾਂਦਾ।
ਹੂੰ। ਹਾਂਜੀ। ਹੂੰ।
ਅਤੇ ਗਾਵਾਂ ਦੇ ਵਿੱਚ ਵੀ ਮੈਂ ਐਂ ਕਰਦਾ ਹੁੰਦਾ, ਮੈਂ ਗਾਵਾਂ ਦੇ ਵਿੱਚ ਤਿੰਨ ਸੀਮਨ ਬੈਂਕਾਂ ਦਾ ਸੀਮਨ ਰੱਖਦਾ ਹੁੰਦਾ। ਇੱਕ ਤਾਂ ਆਪਣਾ ਵੇਰਕਾ ਦਾ, ਠੀਕ ਹੈ, ਬਹੁਤ ਵਧੀਆ ਸੀਮਨ ਉਹ ਵੀ।
ਹੂੰ। ਅੱਛਾ।
ਦੂਸਰਾ ਮੈਂ ਈ ਬੀ ਐਸ ਦਾ ਵਰਤਦਾ ਨਾਲ।
ਠੀਕ ਹੈ।
ਤੀਸਰਾ ਮੈਂ ਸੈਗ ਦਾ ਸੀਮਨ ਵਰਤਦਾ ਐਚ ਐਫ ਦੇ ਵਿੱਚ।
ਹੂੰ।
ਸਾਹੀਵਾਲ ਦੇ ਵਿੱਚ ਮੈਂ ਜ਼ਿਆਦਾਤਰ ਆਪਣਾ ਹੁਣ ਜਿਹੜਾ ਆਪਣਾ ਸਾਹੀਵਾਲ ਹੈ ਗਾਵਾਂ ਗੀਆਂ, ਉਹਨਾਂ ਦੇ ਵਿੱਚ ਸੀਮਨ ਵਰਤਦਾ ਮੈਂ ਸੁਰਿੰਦਰ ਸੰਸਰੀਵਾਲ ਦੇ ਬੁੱਲਾਂ ਦਾ।
ਹਾਂਜੀ। ਅੱਛਾ।
ਹਾਂ, ਉਹਦਾ ਕੇਸਰੀ ਬੁੱਲ ਵੀ ਚੰਗਾ ਅਤੇ ਸ਼ਕਤੀ ਬੁੱਲ ਵੀ ਚੰਗਾ।
ਠੀਕ ਹੈ।
ਹਾਂ, ਬਾਈ ਦੇ ਵੀ ਆਪਣੇ ਫਾਰਮ 'ਤੇ।
ਆਪਣੇ ਕੋਲ ਜਿਹੜਾ ਕੇਸਰੀ ਬੁੱਲ ਦਾ ਭਰਿਆ ਹੋਇਆ ਬੱਚਾ, ਬਹੁਤ ਵਧੀਆ ਰਿਜ਼ਲਟ ਆਇਆ ਹੈ ਨਾ ਇਹਦਾ।
ਹਾਂ, ਕੇਸਰੀ ਬਹੁਤ ਵਧੀਆ ਰਿਜ਼ਲਟ ਆਇਆ। ਨਹੀਂ, ਪਹਿਲਾਂ ਵਾਲਾ ਬੱਚਾ ਵੀ,
ਜੇ ਕਿਸੇ ਵੀਰ ਨੇ ਦੇਖਣਾ, ਆਪਾਂ ਕਮੈਂਟ 'ਚ ਵੀਡੀਓ ਪਾ ਦਾਂਗੇ ਬੱਚੇ ਦੀ, ਬਹੁਤ ਸ਼ਾਨਦਾਰ ਬੱਚਾ ਹੈ ਕੇਸਰੀ ਬੁੱਲ ਦਾ।
ਕਿਉਂ ਗਾਂ ਵੀ ਬਹੁਤ ਚੰਗੀ ਆਪਣੀ, ਅਤੇ ਮੇਰੀ ਆਪਦੀ ਚੋਇਸ ਹੁੰਦੀ ਵੀ ਯਾਰ ਵਧੀਆ ਚੀਜ਼ ਲੱਗੇ ਤਾਂ ਵਧੀਆ ਰਿਜ਼ਲਟ ਮਿਲਣਾ, ਚੰਗੀ ਗੱਲ ਹੈ।
ਹੂੰ। ਹਾਂਜੀ। ਹੂੰ।
ਡਾਕਟਰ ਹੀ ਹੈ ਜਿਹੜਾ ਆਪਣੇ ਪਿੰਡ ਦੇ ਵਿੱਚ ਨਸਲ ਬਣਾ ਸਕਦਾ ਅਤੇ ਨਸਲ ਨੂੰ ਖਰਾਬ ਕਰ ਸਕਦਾ।
ਠੀਕ ਹੈ, ਸਹੀ ਗੱਲ ਹੈ ਜੀ ਬਿਲਕੁਲ।
ਸਾਡੇ ਸਾਰੇ ਦੀ ਗੱਲ ਹੁੰਦੀ ਹੈ ਨਾ, ਜੇ ਆਪਾਂ ਵਧੀਆ ਚੋਇਸ ਰੱਖਾਂਗੇ ਤਾਂ ਵਧੀਆ ਆਉਣ ਵਾਲੇ ਸਮੇਂ ਚੰਗੇ ਪਸ਼ੂ ਬਣ ਜਾਣਗੇ, ਚੰਗਾ ਪਸ਼ੂ ਧਨ ਬਣ ਜੂਗਾ, ਚੰਗਾ ਦੁੱਧ ਹੋ ਜੂਗਾ।
ਹਾਂਜੀ ਹਾਂਜੀ ਹਾਂਜੀ। ਹਾਂ। ਹਾਂਜੀ।
ਤਾਂ।
ਬਾਈ ਜੀ, ਜਿਵੇਂ ਆਪਾਂ ਉੱਡਦੀਆਂ ਉੱਡਦੀਆਂ ਗੱਲਾਂ ਮਤਲਬ ਜਿਹੜੇ ਸੁਣਦੇ ਹਾਂ ਬਾਹਰੋਂ ਬਾਹਰੋਂ ਵੀ ਜਿਹੜੇ ਮੱਝਾਂ ਗਾਵਾਂ ਹਰੇਕ ਬੰਦੇ ਦੇ ਅਫੋਰਡ ਤੋਂ ਬਾਹਰ ਹੋ ਰਹੀਆਂ ਨੇ, ਜਿਹੜਾ ਆਮ ਕਿਸਾਨ ਪੰਜ ਚਾਰ ਕਿੱਲਿਆਂ ਵਾਲਾ, ਅਤੇ ਉਹਨੂੰ ਤੁਸੀਂ ਮੱਝਾਂ ਗਾਵਾਂ ਰੱਖਣ ਵਾਸਤੇ ਕੀ ਸਲਾਹ ਦਿਓਗੇ?